ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅ ਦੋਸਤੋ, ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ P B C Punjab, YouTube ਤੇ P B C Punjabi ਤੁਹਾਡਾ ਅਖਬਾਰ। YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਭਰੋਗੇ ਨਾ ਜੀ, ਤਾਂ ਤੁਹਾਡੇ ਸਾਹਮਣੇ ਫੇਸਬੁੱਕ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਡੇ ਪੇਜ ਆ ਜਿਹੜੇ ਤਿੰਨੇ ਇਹ, YouTube, Facebook, Instagram ਦਾ। ਤੁਹਾਡਾ ਅਖਬਾਰ ਜੋ ਪੰਜਾਬੀ 'ਚ ਭਰੋਗੇ, ਸਾਡਾ ਪੇਜ ਤੁਹਾਡੇ ਸਾਹਮਣੇ ਆਜੂ। P B C Punjabi YouTube ਤੇ ਇੰਗਲਿਸ਼ ਦੇ ਵਿੱਚ, P B C Punjab Facebook, Instagram ਤੇ ਇੰਗਲਿਸ਼ ਦੇ ਵਿੱਚ। ਇਹ ਦੋਨੋਂ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਦੋਸਤੋ, ਇੱਕ ਬੇਨਤੀ ਜ਼ਰੂਰ ਹੈ ਕਿ ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਦੋਸਤੋ, ਤੁਹਾਡਾ ਸ- ਇੱਕ ਇੱਕ ਸਬਸਕ੍ਰਾਈਬ ਜਿਹੜਾ ਸਾਡੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ ਹੈ। ਤਾਂ ਦੋਸਤੋ, ਤੁਹਾਨੂੰ ਬੀਤੇ ਕੱਲ ਧਰਮ ਸਥਲ, ਕਰਨਾਟਕਾ ਦੇ ਧਰਮ ਸਥਲ ਮੰਜੂਨਾਥ ਮੰਦਿਰ ਦੀ ਅ, ਜੋ ਕਹਾਣੀ ਕਰਾਈਮ ਦੀ ਸੀਰੀਜ਼ ਦੇ ਵਿੱਚ ਪਹਿਲੀ ਕੜੀ ਸੁਣਾਈ ਸੀਗੀ, ਉਸੇ ਕੜੀ ਨੂੰ ਆਪਾਂ ਅੱਜ ਅੱਗੇ ਜਾਰੀ ਰੱਖਦੇ ਹੋਏ ਦੂਜੀ ਕੜੀ ਤੇ ਆਖਰੀ ਕੜੀ ਹੈ ਜਿਹੜੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਤਾਂ ਇੱਥੇ ਨਾ ਦੋਸਤੋ, ਜਿਵੇਂ ਮ੍ਰਿਤਕ ਲੜਕੀ ਦੇ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪੁਲਿਸ ਨੇ ਵੀ ਪ੍ਰੋਪਰ ਦੀ ਇਨਵੈਸਟੀਗੇਸ਼ਨ ਸਹੀ ਨਹੀਂ ਕੀਤੀ, ਨਾ ਜਿਹੜੇ ਡਾਕਟਰ ਸੀਗੇ ਪੋਸਟਮਾਰਟਮ ਕਰਨ ਵਾਲੇ, ਨਾ ਉਹਨਾਂ ਨੇ ਕੀਤਾ ਸੀਗਾ। ਇਸੇ ਦੌਰਾਨ ਨਾ ਦੋਸਤੋ, ਇੱਕ ਹੋਰ ਗੱਲ ਪਤਾ ਲੱਗਦੀ ਹੈ ਕਿ ਲੜਕੀ ਦੇ ਜੋ ਨਖੂਨਾਂ ਦੇ ਵਿੱਚੋਂ, ਜਦੋਂ ਉਹਦਾ ਰੇਪ ਹੋਇਆ ਸੀਗਾ ਨਾ, ਤਾਂ ਉਹਨੇ ਇਹਦਾ ਵਿਰੋਧ ਕੀਤਾ ਹੋਣਾ, ਨੈਚੁਰਲੀ ਗੱਲ ਹੈ, ਬੱਚੀ ਹੈ ਜੀ। ਤਾਂ ਲੜਕੀ ਦੇ ਨਖੂਨਾਂ ਦੇ ਵਿੱਚੋਂ, ਜੋ ਨਹੁੰਆਂ ਦੇ ਵਿੱਚੋਂ ਮਾਸ ਮਿਲਿਆ ਸੀ ਨਾ, ਜਦੋਂ ਉਹਦਾ ਡੀਐਨਏ ਟੈਸਟ ਸੰਤੋਸ਼ ਰਾਓ ਦੇ ਡੀਐਨਏ ਨਾਲ ਕਰਾਇਆ ਜਾਂਦਾ, ਤਾਂ ਉਹ ਆਪਸ ਵਿੱਚ ਮੇਲ ਨਹੀਂ ਖਾਂਦੇ, ਜਿਹਦੇ ਕਰਕੇ ਅਦਾਲਤ ਉਹਨੂੰ ਬਾਇੱਜ਼ਤ ਬਰੀ ਕਰ ਦਿੰਦੀ ਹੈਗੀ ਹੈ। ਪਰ ਕੁੜੀ ਦੇ ਜੋ ਨਹੁੰ ਹੈਗੇ ਆ, ਉਹਦੇ ਵਿੱਚੋਂ ਨਾ ਦੋ ਲੋਕਾਂ ਦੇ ਹੋਰ ਡੀਐਨਏ ਸੈਂਪਲ ਪਾਏ ਜਾਂਦੇ ਸੀਗੇ, ਤੇ ਇਹ ਕਿਹੜੇ ਲੋਕਾਂ ਦੇ ਡੀਐਨਏ ਸੈਂਪਲ ਨੇ ਉਹ ਜੋ ਮ੍ਰਿਤਕ ਲੜਕੀ ਦੇ ਨਹੁੰਆਂ ਦੇ ਵਿੱਚੋਂ ਮਿਲੇ ਸੀ, ਇਹਦੀ ਵੀ ਪੁਲਿਸ ਨੇ ਜਾਂਚ ਨਹੀਂ ਕੀਤੀ। ਬੱਸ ਸਟੈਂਡ ਜਿੱਥੇ ਹਰ ਰੋਜ਼ ਲੜਕੀ ਉਤਰਦੀ ਸੀ, ਉਸ ਜਗ੍ਹਾ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਪਰ ਪੁਲਿਸ ਨੇ ਉਹ ਸੀਸੀਟੀਵੀ ਕੈਮਰੇ ਵੀ ਚੈੱਕ ਨਹੀਂ ਕੀਤੇ। ਰਾਹ 'ਚ ਇੱਕ ਹਸਪਤਾਲ ਪੈਂਦਾ ਸੀਗਾ, ਉਸ ਦੇ ਸੀਸੀਟੀਵੀ ਕੈਮਰੇ ਵੀ ਚੈੱਕ ਨਹੀਂ ਕੀਤੇ। ਨਾਲ ਹੀ ਮ੍ਰਿਤਕ ਲੜਕੀ ਦੇ ਨਹੁੰਆਂ ਦੇ ਵਿੱਚੋਂ ਜਿਨ੍ਹਾਂ ਲੋਕਾਂ ਦੇ ਡੀਐਨਏ ਸੈਂਪਲ ਪਾਏ ਗਏ ਸੀ, ਉਹਦੀ ਵੀ ਜਾਂਚ ਪੜਤਾਲ ਪੁਲਿਸ ਨੇ ਨਹੀਂ ਕੀਤੀ, ਤੇ ਕਾਤਲ ਹੈ ਜਿਹੜੇ ਆਸਾਨੀ ਨਾਲ ਬਚ ਨਿਕਲਦੇ ਨੇ, ਜਿਹਦੇ ਕਾਰਨ ਲੋਕਾਂ 'ਚ ਫੇਰ ਦੁਬਾਰਾ ਤੋਂ ਗੁੱਸਾ ਹੁੰਦਾ ਹੈ ਤੇ ਲੋਕ ਕਰਨਾਟਕਾ ਦੇ ਵਿੱਚ ਵੱਡੇ ਪੱਧਰ ਤੇ ਸੜਕਾਂ ਤੇ ਉਤਰਦੇ ਨੇ, ਧਰਨੇ ਪ੍ਰਦਰਸ਼ਨ ਕਰਦੇ ਨੇ, ਜਿਹਤੋਂ ਬਾਅਦ ਰਾਜ ਸਰਕਾਰ ਤੇ ਦਬਾਅ ਪੈਂਦਾ ਤੇ ਪੁਲਿਸ ਅ, ਉਸ ਤੋਂ ਬਾਅਦ ਪੜਤਾਲ ਹੈ ਜਿਹੜੀ ਪੁਲਿਸ ਤੋਂ ਲੈ ਕੇ ਸੀਆਈਡੀ ਨੂੰ ਦਿੱਤੀ ਹੋਈ ਸੀ, ਉਸ ਬਾਅਦ ਤੋਂ ਬਾਅਦ ਨਵੰਬਰ ਦੇ ਵਿੱਚ ਇਸ ਮਾਮਲੇ ਦੀ ਪੜਤਾਲ ਹੈ ਜਿਹੜੀ ਉਹ ਸੀਬੀਆਈ ਨੂੰ ਅ, ਦੇ ਦਿੱਤੀ ਜਾਂਦੀ ਹੈਗੀ ਹੈ। ਅ, ਇੱਕ ਨਾ ਦੋਸਤੋ, ਇੱਥੇ ਹੋਰ ਗੱਲ ਪਤਾ ਲੱਗਦੀ ਹੈ। ਮ੍ਰਿਤਕ ਲੜਕੀ ਦੀ ਇੱਕ ਸਹੇਲੀ ਦੱਸਦੀ ਹੈ ਕਿ ਘਟਨਾ ਵਾਲੇ ਦਿਨ ਮ੍ਰਿਤਕ ਲੜਕੀ ਸਰਕਾਰੀ ਬੱਸ ਦੇ ਵਿੱਚ ਸ਼ਾਮ ਚਾ ਪੌਣੇ ਚਾਰ ਵਜੇ ਕਾਲਜ ਤੋਂ ਆਪਣੇ ਘਰ ਜਾਣ ਲਈ ਬੈਠਦੀ ਹੈ, ਤੇ ਕਾਲਜ ਤੋਂ ਮ੍ਰਿਤਕ ਲੜਕੀ ਦੇ ਘਰ ਦਾ ਰਾਹ ਹੈ ਜਿਹੜਾ ਸਿਰਫ ਪੰਦਰਾਂ ਕੁ ਮਿੰਟ ਦਾ ਰਸਤਾ ਹੁੰਦਾ ਹੈ। ਤੇ ਮ੍ਰਿਤਕ ਲੜਕੀ ਆਪਣੇ ਸਟਾਪ ਤੇ ਉਤਰਦੇ ਹੋਏ, ਅ, ਜਿਹਨੂੰ ਕਈ ਲੋਕਾਂ ਨੇ ਦੇਖਿਆ ਸੀ, ਨਾਲ ਹੀ ਅ, ਲੜਕੀ ਦਾ, ਜੋ ਮ੍ਰਿਤਕ ਲੜਕੀ ਆ, ਉਹਦੇ ਮਾਮੇ ਨੇ ਵੀ ਦੇਖਿਆ ਸੀ, ਜਿਹਨੂੰ ਉਹਨੇ ਹੱਥ ਹਿਲਾ ਕੇ ਹਾਈ ਕੀਤੀ ਸੀਗੀ।